ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਜਾ ਰਹੇ ਜੀ ਤਕਰੀਬਨ ਮਲੋਟ ਏਰੀਆ ਹੋ ਸਕਦਾ ਮਲੋਟ। ਹੁਣ ਇਸ ਟਾਈਮ ਆਪਾਂ ਜੀ ਜਲਾਲਾਬਾਦ ਹੈ, ਤੁਸੀਂ ਸ਼ਹਿਰ ਦਿਖਾਉਂਦੇ ਹਾਂ, ਚੈੱਕ ਕਰ ਸਕਦੇ ਹੋ। ਇਸ ਟਾਈਮ ਜੀ ਆਪਾਂ ਜਲਾਲਾਬਾਦ ਤੇ ਆਪਾਂ ਇਧਰੋਂ ਮਲੋਟ, ਅਬੋਹਰ, ਹੋ ਸਕਦਾ ਗੰਗਾ ਨਗਰ ਵੀ ਜਾਈਏ ਤੇ ਨਹੀਂ ਤਾਂ ਗਿੱਦੜਬਾਹਾ ਇਹ ਏਰੀਆ ਦੇਖ ਕੇ ਅੱਜ ਆਪਾਂ ਜਾਣਾ ਜੀ ਕੰਬਾਈਨਾਂ ਵੇਖਣ। ਕੰਬਾਈਨਾਂ ਦੱਸਦੇ ਆ ਕਿ ਪਰਤੇ ਨਾਲ ਖੜੀਆਂ ਪੰਜ ਸੱਤ ਕੰਬਾਈਨਾਂ ਹੈਗੀਆਂ। ਤੇ ਬਾਕੀ ਜੀ ਬੱਬੂ ਇਹ ਨਾਲ ਨਾ ਮੇਰੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਹਾਂ, ਤੇ ਸਾਨੂੰ ਇੱਕ ਵੀਰ ਨੇ ਕਮੈਂਟ ਕੀਤਾ ਕਿ ਵੀਰੇ ਯਾਰ ਤੁਸੀਂ ਸਾਰਾ ਚੈਨਲ ਸਤਿ ਸ੍ਰੀ ਅਕਾਲ ਵਿੱਚ ਲੰਘਾ ਦਿੰਦੇ ਹੋ, ਉਹ ਬੰਦੇ ਵੀਰ ਬੋਲਦੇ ਹੀ ਨਹੀਂ ਯਾਰ।
ਹੋਰ ਠੀਕ ਠਾਕ ਹੋ?
ਤੁਹਾਨੂੰ ਆਪਣੇ ਇਲਾਕੇ, ਹਾਂ ਸਾਡੇ ਇਲਾਕੇ ਦਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਫਿਰੋਜ਼ਪੁਰ ਫਿਰੋਜ਼ਪੁਰ ਏਰੀਆ, ਹਾਂ ਜਿਹੜਾ ਫਿਰੋਜ਼ਪੁਰ ਵਾਲਾ ਏਰੀਆ ਨਾ ਬਾਰਡਰ ਏਰੀਆ ਤੇ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਵੀ ਇੱਧਰ ਇੱਧਰ ਜ਼ਿਆਦਾ ਬਾਰਡਰ ਏਰੀਆ ਹੈਗਾ।
ਬੋਲਦੇ ਨਹੀਂ, ਆਪ ਤੋਂ ਮਜਬੂਰ ਨੇ। ਢੀਠ ਢੀਠ ਬੰਦੇ ਨੇ। ਢੀਠ।
ਇੱਕ ਇੱਕ ਇਹਨਾਂ ਨੂੰ ਪਾਣੀ, ਇੱਕ ਤਾਂ ਜਿਹੜਾ ਪਾਣੀ ਦਾ ਡਰਾ ਹੁੰਦਾ ਉਹ ਬਹੁਤ ਤੰਗ ਕਰਦਾ ਇੱਧਰ, ਕਿ ਉਹ ਇੱਕ ਹੁੰਦਾ ਇੱਕ ਬਾਰਡਰ ਏਰੀਆ ਹੈ, ਇੱਕ ਬੰਦਿਆਂ ਦਾ ਯਾਨੀ ਕਿ ਥੋੜ੍ਹੀ ਜਿਹੀ ਮਜ਼ਦੂਰੀ ਆ ਇੱਧਰ ਜ਼ਿਆਦਾ, ਯਾਨੀ ਕਿ ਆਪਣਾ ਔੜ ਜਿਹਾ ਏਰੀਆ ਪੈਂਦਾ, ਇਹਦੇ ਕਰਕੇ ਥੋੜ੍ਹਾ ਜਿਹਾ ਜਿੱਦਾਂ ਹੁਣ ਕਲਾਕਾਰ ਨਹੀਂ ਸਟੇਜ 'ਤੇ ਚੜ੍ਹਦਾ ਗਾਉਣ ਲਾਉਂਦਾ ਕਿ ਉਹ ਉਹ ਆਹੋ ਹੀ ਕਹਿੰਦਾ ਬਾਈ ਤਾੜੀ ਤਾਂ ਮਾਰਦੇ ਕਰੋ, ਇੱਕ ਵਾਰੀ ਤਾਂ ਮਰਵਾ ਦਿੰਦੇ, ਦੁਬਾਰਾ ਫਿਰ ਭੁੱਲ ਜਾਂਦੇ ਆ, ਕਰਕੇ ਉਹ ਕੰਮ ਹੈ ਆਪਣਾ।
ਹੂੰ ਬੈਕਵਰਡ ਹੈ, ਬੈਕਵਰਡ ਏਰੀਆ। ਤੁਹਾਨੂੰ ਧੱਕੇ ਨਾਲ ਸਤਿ ਸ਼੍ਰੀ ਅਕਾਲ।
ਤੇ ਹੁਣ ਆਪਾਂ ਚੱਲੇ ਜਾ ਰਹੇ ਜੀ, ਤੁਹਾਨੂੰ ਦੱਸਿਆ ਕਿੱਥੇ ਹੁਣ, ਬਾਕੀ ਬੱਬੂ ਨਾਲ ਗੱਲਬਾਤ ਕਰੋ।
ਹਲੋ,
ਇੱਧਰ ਬੋਲ ਬੱਬੂ ਆ।
ਹਾਂਜੀ ਵੀਰ ਜੀ, ਠੀਕ ਠਾਕ ਹੋ ਸਾਰੇ? ਅਸੀਂ ਜਾ ਰਹੇ ਹਾਂ ਅੱਜ ਮਲੋਟ, ਗਿੱਦੜਬਾਹਾ, ਅਬੋਹਰ, ਗੰਗਾ ਨਗਰ।
ਤੇ
ਕੰਬਾਈਨਾਂ ਖੜੀਆਂ ਨੇ ਤਿੰਨ ਚਾਰ ਸੱਤ ਖੜੀਆਂ ਨੇ, ਸੱਤ ਕੁ।
ਉੱਥੇ ਕੰਬਾਈਨਾਂ ਦੱਸਦੇ ਆ ਕਿ ਪੜਤੇ ਨਾਲ ਮਿਲ ਸਕਦੇ ਆ।
ਤੇ ਤੁਹਾਨੂੰ ਵੀਡੀਓ ਦੱਸਾਂਗੇ ਕਿਹੜੀਆਂ ਕਿਹੜੀਆਂ ਕੰਬਾਈਨਾਂ ਨੇ।
ਹਾਂ, ਤੁਹਾਨੂੰ ਆਪਾਂ ਸ਼ਾਇਦ ਫੋਟੋਆਂ ਵੀ ਆਪਾਂ ਕਰੀਏ, ਜੇ ਉਹਨਾਂ ਨੂੰ ਪੁੱਛਾਂਗੇ ਕਿ ਫੋਟੋਆਂ ਕਰ ਸਕਦੇ।
ਹਾਂ, ਕਰਤਾਰ ਖੜੀ ਹੈ, ਰਮੀਤ ਖੜੀ ਹੈ, ਜੱਸੀ ਖੜੀ ਆ, ਪ੍ਰੀਤ ਵੀ ਵੇਖ ਲਾਂਗੇ।
ਪ੍ਰੀਤ ਹੈਗੀ ਕੋਈ? ਅਸੀਂ ਦੇਖਣੀ ਆ, ਜੇਕਰ ਆਪਾਂ ਨੂੰ ਕੋਈ ਪੜਤੇ ਨਾਲ ਮਿਲਦੀ ਹੋਈ ਨਾ ਆਪਾਂ ਉਹ ਮਸ਼ੀਨ ਲੈਣੀ ਆ, ਨਹੀਂ ਤਾਂ ਆਪਾਂ ਤਕਰੀਬਨ ਦੇਖਣੀ ਆ।
ਹਾਂ,
ਤੇ ਆ ਕੇ ਮਾਰ ਬੰਨੀ ਫਿਰਦਾ ਅੱਧਾ ਦੇ ਨਾਲ ਕੰਧ ਹੀ ਲਿਜਾ ਕੇ ਘਰੇ ਖਿੱਚ ਕੇ ਮੈਨੂੰ ਲੱਗਦਾ ਹਨਾ, ਉਹਨੇ ਦੱਸਿਆ ਵੀ ਆ ਗਈ
ਹੋਰ ਪਲਾਨ ਤਾਂ ਯਾਰ ਵਾਹਵਾ ਦਿਨ ਦਾ ਬਣੀ ਬਣੀ ਜਾਂਦੇ ਹੈ, ਚਾਰ ਪੰਜ ਦਿਨ ਹੋ ਗਏ।
ਹੈ। ਹਾਂ, ਤੇ ਬਾਕੀ ਤੁਹਾਨੂੰ ਆਪਾਂ ਤੁਹਾਨੂੰ ਜਲਾਲਾਬਾਦ ਸ਼ਹਿਰ ਦਿਖਾਣੇ ਕਿੱਦਾਂ ਦਾ ਸ਼ਹਿਰ ਹੈ। ਆ ਜੀ ਸ਼ਹਿਰ ਜਲਾਲਾਬਾਦ ਹੈ, ਯਾਨੀ ਕਿ ਥੋੜਾ ਜਿਹਾ ਇਹਦਾ ਬਾਈਪਾਸ ਬਣਦਾ। ਤੇ ਆਪਾਂ ਹੁਣ ਇੱਥੋਂ ਜਾਣਾ ਜੀ ਕੁਆੜ ਮਾਰਕੀਟ 'ਚ, ਉੱਥੇ ਵੀ ਤੁਹਾਨੂੰ ਦਿਖਾਉਂਦੇ ਕੀ ਕੀ ਸਮਾਨ ਹੈ ਇਹਨਾਂ ਕੋਲੇ। ਉੱਥੇ ਅਸੀਂ ਦੇਖਾਂਗੇ, ਸ਼ਾਇਦ ਆਪਾਂ ਨੂੰ ਕੋਈ ਸਟਾਫ ਵਰਕਰ ਵਗੈਰਾ ਵੀ ਮਿਲ ਜਾਣਾ, ਚਾਹੇ ਆਪਾਂ ਉੱਥੇ ਜਾ ਕੇ ਤੁਹਾਨੂੰ ਦੱਸਦੇ ਹਾਂ ਕਿ ਹਾਂ ਜੇ ਕਟਰ ਵੀ ਦੇਖਾਂਗੇ।
ਜੇ ਕਟਰ ਚੰਗਾ ਮਿਲਿਆ, ਕਟਰ ਚੰਗਾ ਲਾ ਲਵਾਂਗੇ
ਆਪਾਂ ਤਾਂ ਹੈਗੇ ਜੀ, ਦੇਖੋ ਅਸੀਂ ਸਮਾਨ ਲਿਆਏ ਸੀ, ਅਸੀਂ ਸਮਾਨ ਲੈ ਕੇ ਆਏ ਸੀ ਇੱਥੋਂ ਤਕਰੀਬਨ
ਢੀਂਗੀ ਤੋਂ।
ਨਾਭੇ ਤੋਂ, ਤੇ ਉਹ ਆਪਾਂ ਨੂੰ ਸਮਾਨ ਰਿਆਇਤ ਨਾਲ ਹੀ ਬਣਿਆ। ਤੇ ਹੁਣ ਆਪਾਂ ਦੇਖਦੇ ਸ਼ਾਇਦ ਜਿਹੜੀ ਆਪਣੇ ਕੋਲੇ ਦਸ਼ਮੇਸ਼ ਆ ਉਹਦੇ ਤਕਰੀਬਨ ਛੇ ਸਟਾਫ ਵਰਕਰ ਆ, ਛੇ ਤੋਂ ਆਪਾਂ ਕਰਨੇ ਆ ਜੀ ਪੰਜ, ਤੇ ਕਰੈਂਕਾਂ ਦੇ ਸਟਾਫ ਵਰਕਰ ਤੇ ਪੁੱਛਾਂਗੇ ਇਹਦੇ ਬਾਰੇ ਵੀ ਕਿੱਦਾਂ ਕਿੰਨੇ ਦੇ ਬਣਦੇ ਆ।
ਬਹੁਤ
ਸੈਕਿੰਡ ਹੈਂਡ ਜੇ ਚੰਗੀ ਕੰਡੀਸ਼ਨ ਦੇ ਹੋਏ ਤਾਂ ਆਪਾਂ ਇੱਥੋਂ ਲੈ ਲਾਂਗੇ, ਨਹੀਂ ਤਾਂ ਫਿਰ ਆਪਣੇ ਮੋਗੇ ਅਸੀਂ ਦੇਖ ਕੇ ਉੱਥੋਂ ਟਰਾਈ ਕਰਾਂਗੇ। ਕਿਉਂਕਿ ਤੁਹਾਨੂੰ ਦੇਖੋ ਜੀ, ਜਦੋਂ ਇਹਨਾਂ ਦਾ ਟੁੱਟਣ ਦਾ ਕੋਈ ਟਾਈਮ ਹੁੰਦਾ ਨਾ ਤੇ ਇਹ ਨਵਾਂ ਵੀ ਟੁੱਟ ਜਾਣਾ।
ਨਵਾਂ ਵੀ ਟੁੱਟ ਜਾਂਦਾ।
ਜੇਕਰ ਜਿੱਦਾਂ ਦੀ ਹੁਣ ਉਹ ਮੂੰਗੀ ਦਾ ਏਰੀਆ, ਮੂੰਗੀ ਦੇ ਏਰੀਆ 'ਚ ਉੱਥੇ ਤੁਹਾਨੂੰ ਪਤਾ ਹੀ ਕਿ ਸਟਾਫ ਕਰਦੇ ਹਾਂ ਢਿੱਲਾ ਵੀ, ਤੇ ਜੇਕਰ ਸਟਾਫ ਕਰ ਦੂਸਰਾ ਪਿੱਛੋਂ ਪਲਟਾ ਫਸ ਜਾਏ, ਉਹਨੇ ਸਾਰੇ ਸਟਾਫ ਤੋੜ ਦੇਣੇ, ਚਾਹੇ ਕਿ ਨਵੇਂ ਆ ਚਾਹੇ ਪੁਰਾਣੇ ਆ।
ਜੇ ਢਿੱਲੇ ਚੱਲ ਗਏ ਤਾਂ ਟੁੱਟਣਾ ਹੀ ਟੁੱਟਣਾ ਆ। ਪਲਟਾ ਜਾਮ ਹੋ ਗਿਆ।
ਜੇ ਸਟਾਫ ਕਰ ਹਾਂ ਸਟਾਫ ਤੇਰੇ ਟੁੱਟ ਗਏ ਨਾ ਪਹਿਲੇ ਸੇ ਨਾ।
ਮੇਰੇ ਪਹਿਲੇ ਮੇਰੇ ਪਹਿਲੇ ਸੀਜ਼ਨ ਹੀ ਉੱਠ ਗਏ ਸੀ ਦੇ ਪਹਿਲੇ ਸੀਜ਼ਨ ਪਲਟਾ ਅੜ ਗਿਆ ਸੀ ਦੇ ਨਵੇਂ
ਤੇ ਮੈਂ ਇੱਕ ਵਾਰੀ ਜੱਸੀ ਮਸ਼ੀਨ ਦੇ ਦੂਸਰਾ ਨਵੇਂ ਪਾ ਕੇ ਲਗਾ ਸਟਾਫ ਕਰਦੇ, ਉੱਥੇ ਨਾ ਜਾ ਕੇ ਤੇ ਮੈਂ ਡਰਾਈਵਰ ਨੂੰ ਕਿਹਾ ਮੈਂ ਏਰੀਆ ਦੇਖ ਕੇ ਆਉਣਾ ਤੇ ਤੁਸੀਂ ਦੂਸਰਾ ਵੱਢ ਕੇ ਤੇ ਤੁਸੀਂ ਆ ਜਾ ਜੇ, ਤੇ ਫਿਰ ਸ਼ਾਮ ਨੂੰ ਮਸ਼ੀਨ ਅੱਗੇ ਪਿੱਛੇ ਕੱਢਾਂਗੇ ਕਿਤੇ। ਉਹਨਾਂ ਨੇ ਕੀ ਕੰਮ ਕੀਤਾ, ਪਿੱਛੋਂ ਕਿਤੇ ਅੜਾੜਾ ਪਲਟਾ, ਬੰਦੇ ਤਿੰਨ ਚਾਰ ਹੀ ਗਏ ਸੀ, ਅੜਾ ਕੇ ਤੇ ਉਹਨਾਂ ਨੇ ਦੱਸਿਆ ਵੀ ਨਹੀਂ ਮੈਨੂੰ ਕਿ ਆਹ ਕੰਮ ਇਦਾਂ ਦਾ ਹੋ ਗਿਆ ਪਲਟੇ ਨਾਲ ਸਟਾਫ ਕਰ। ਮੈਂ ਫੋਨ ਕੀਤਾ ਨਾ, ਮੈਂ ਪੁੱਛਿਆ ਵੀ ਕਿਵੇਂ ਹੋ ਗਿਆ ਕੰਮ ਰੜਿਆਂ ਦਾ ਯਾਰ, ਥੋੜਾ ਜਿਹਾ ਨਾ ਸਟਾਫ ਕਰ ਵਿੰਗੇ ਹੋ ਗਏ ਪਲਟੇ ਨਾਲ। ਮੈਂ ਹੋਇਆ ਤਾਂ ਕੁਛ ਨਹੀਂ, ਚੱਲਦਾ ਜਾਣ ਕਹਿੰਦਾ ਤੂੰ ਬੇਫਿਕਰ ਹੋ ਜਾ, ਜਾਂਦੇ ਚੱਲ ਜਾਣਗੇ। ਜਦੋਂ ਆ ਕੇ ਵੇਖਿਆ ਮੈਂ ਉਹ ਰਾਤ ਸ਼ਾਮ ਨੂੰ ਆਇਆ ਛੇ ਕੁ ਵਜੇ, ਵੇਖਿਆ ਤਾਂ ਕੋਈ ਟੁੱਟੇ ਪਿਆ ਸਟਾਵਰ ਕੋਈ ਚੜੇ ਪਏ ਕਿਵੇਂ।
ਰਾਤ ਨੂੰ
ਉਹ ਜਾਂ ਨਹਾ ਨੂੰ ਕੇ ਵਾਲਾਂ ਨੂੰ ਲਾਇਆ ਤੇਲ ਐ ਟੌਣਾ ਜਵਾਨ ਸੁੱਤੇ ਵੇ ਮੰਜਾਂ ਤੇ ਵੀ ਹੁਣ ਜਾਣਾ ਹੀ ਹੈ ਬਸ।
ਅੱਗੇ ਜਾਣਾ ਹੀ ਆ।
ਜਦ ਚੈੱਕ ਕੀਤੇ ਤੇ ਦੇਖੋ ਜੀ ਤਿੰਨ ਸਟਾਫ ਕਰਾਂ ਦੇ ਵਿੰਗੇ ਹੋਏ, ਮਰੋੜੇ ਮਰੋੜੇ ਪਏ। ਜਾ ਕੇ ਖਿਲਾ ਕੇ ਦੁਕਾਨ ਤੇ ਵੈਲਡਿੰਗ ਕਰਾ ਕੇ ਤੇ ਫਿਰ ਮੈਂ ਉਹਨਾਂ ਨੂੰ ਇਹ ਆਖਿਆ ਵੀ ਤੁਸੀਂ ਕਹਿੰਦੇ ਤਾਂ ਕਮ ਸੇ ਕਮ ਦੱਸ ਤਾਂ ਦਿਓ ਕਿ ਆਪਣੀ ਮਸ਼ੀਨ ਨਹੀਂ ਚੱਲਣੀ। ਉਹ ਕਹਿੰਦੇ ਤੂੰ ਬੇਫਿਕਰਾ ਹੋ ਕੇ ਆ ਜਾ ਬਸ, ਮਸ਼ੀਨ ਆਪਾਂ ਲੈ ਕੇ ਚੱਲਦੇ ਅੱਗੇ। ਫਿਰ ਕਰਾ ਕੇ ਐਂ ਗੱਲ ਹੈ ਵੀ ਨਵੇਂ ਪਾ ਕੇ ਲਗਾ ਉਹ ਟੁੱਟ ਗਿਆ। ਤੇ ਆਪਾਂ ਜੀ ਇਹਦਾ ਇਹਦੇ ਮੇਨ ਚੀਜ਼ ਨਵੇਂ ਪੁਰਾਣੇ ਦਾ ਕੋਈ ਮਤਲਬ ਨਹੀਂ, ਜਾਲੀ ਦੇਖਣੀ ਹੁੰਦੀ ਆ ਤੇ ਇਹਦਾ ਆਪਾਂ ਇਹ ਦੇਖਣਾ ਕਿ ਹਾਂ ਵੀ ਪੈਰ ਚੰਗੇ ਲੱਗੇ ਹੋਣ, ਸਟਾਫ ਮਾੜੇ ਨਹੀਂ ਹੁੰਦੇ।
ਪੈਰ ਪੂਰ ਚੰਗੇ ਵੈਲਡਿੰਗ ਹੋਣਾ।
ਆਪਾਂ ਦਸ਼ਮੇਸ਼ ਆਪਣੀ ਛੇ ਵਾਲੀ ਛੇ ਤੋਂ ਪੰਜ ਕਰਨੀ ਆ। ਇਹਦਾ ਵੀ ਕੋਈ ਰਾਜ ਹੈ, ਜਿੱਦਾਂ ਦੇਖੋ ਕਿ ਜਿਹੜੀ ਇਹਦਾ ਛੇ ਵਾਲੀ ਆ ਨਾ, ਉਹਦੇ ਸਟਾਫ ਹੁੰਦੇ ਛੋਟੇ, ਝੋਨੇ ਨੂੰ ਤਾਂ ਉਹ ਕਾਮਯਾਬ ਹੈ। ਜਿਹੜਾ ਕਣਕ ਦਾ ਸੀਜ਼ਨ ਹੈ ਨਾ, ਕਣਕ ਦੇ ਸੀਜ਼ਨ 'ਚ ਉਹ ਭਰ ਜਾਂਦੇ ਆ, ਭਰਨ ਕਾਰਨ ਮਸ਼ੀਨ ਦਾਣੇ ਮਾਰਦੀ ਆ ਤੇ ਦਾਣਿਆਂ ਦਾ ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲਾਂਭੇ ਆਉਂਦੇ ਆ। ਅਗਲਾ ਐਮਪੀ ਜਾਂ ਰਾਜਸਥਾਨ ਏਰੀਏ 'ਚ ਜੇ ਦੋ ਵੀ ਦਾਣੇ ਕਿਸੇ ਚਾਰ ਦਿਸ ਗਏ ਨਾ ਪਿੱਛੇ, ਉਹਨਾਂ ਨੇ ਸਾਰਾ ਪਿੱਛੇ ਮਾਰ ਦੇਣਾ ਕਿ ਮੇਰਾ ਖੇਤ ਦਾ ਨੁਕਸਾਨ ਹੋ ਗਿਆ। ਇਹ ਚੱਕਰ 'ਚ ਪਏ ਪਏ ਵਗੈਰਾ ਫਸ ਜਾਂਦੇ ਆ। ਹੁਣ ਆਪਾਂ ਜੀ ਤੁਹਾਨੂੰ ਇੱਥੇ ਦਿਖਾਣੇ ਕੁਆੜ ਮਾਰਕੀਟ ਕਿੱਥੇ ਆ, ਉੱਥੇ ਜਾ ਕੇ ਜਾ ਰਹੇ ਆ। ਆ ਜੀ ਵੀਰ ਆਪਾਂ ਚੱਕਿਆ ਇੱਥੋਂ ਹੈ ਆਪਣੇ ਤਾਏ ਦਾ ਮੁੰਡਾ ਹੀ ਆ ਇਹ, ਤਕਰੀਬਨ ਜਲਾਲਾਬਾਦ ਤੋਂ ਆਪਾਂ ਚੱਕਿਆ। ਇਹਨਾਂ ਨੇ ਸਾਨੂੰ ਕੰਬਾਈਨਾਂ ਵਿਖਾਉਣੀਆਂ ਕਿੱਥੇ ਕਿੱਥੇ ਖੜੀਆਂ ਤੇ ਅਸੀਂ ਤੁਹਾਨੂੰ ਕੰਬਾਈਨਾਂ ਦੇ ਵੀਡੀਓ ਵੀ ਸ਼ਾਇਦ ਥੋੜੀ ਜਿਹੀ ਬਣਾ ਕੇ ਦਿਖਾਈਏ। ਬਾਈ ਜੀ ਕਿੱਥੇ ਕਿੱਥੇ ਆਉਣ ਲੱਗ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਨੂੰ ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ?
ਆਪਾਂ ਰੋੜਾਂ ਵਾਲੀ, ਮਲੋਟ, ਗਿੱਦੜਬਾਹਾ, ਤਲਵੰਡੀ ਭਾਈ,
ਅੱਛਾ, ਯਾਨੀ ਕਿ ਲੰਮਾ ਟੂਰ ਹੈ।
ਜੀਰਾ, ਫਿਰੋਜ਼ਪੁਰ ਤੇ
ਤੇ ਕੋਈ ਮਸ਼ੀਨ ਲੈ ਕੇ ਦਿਓਗੇ ਕਿ ਗੱਡੀ 'ਚ ਘੁਮਾਓਗੇ?
ਇਹ ਤੁਹਾਡੀ ਜੇਬ ਨੇ ਲੈਣੀ ਹੈ ਮਸ਼ੀਨ।
ਅੱਛਾ, ਜੇਬ ਨੇ ਜੇਬ ਤੁਹਾਡੀ ਖਾਲੀ ਵੈਸੇ।
ਬਸ ਕੋਈ ਗੱਲ
ਹਾਸਾ ਆਉਂਦਾ ਹੀ ਬੰਦੇ ਨੂੰ ਥੋੜਾ ਜਿਹਾ। ਉਹ ਵੀਰ ਇੱਕ ਹੋਰ ਆ ਨਾਲ, ਆਪਣਾ ਕਿਹੜਾ ਪਿੰਡ ਆ ਜੀ?
ਨਹੀਂ। ਚੱਲ ਜੋਈ ਜੀ।
ਦੀਛਾ ਤੁਹਾਡਾ ਪਿੰਡ ਹੀ ਉਹਨਾਂ ਦਾ ਬਾਈ ਦਾ।
ਬਿਲਕੁਲ ਜੀ, ਟਾਪਾ ਪਿੰਡ।
ਅੱਛਾ ਜੀ, ਤੇ ਚਲੋ ਹੁਣ ਮਸ਼ੀਨ ਲੈ ਕੇ ਦਿਆ ਵਧੀਆ ਕੋਈ। ਹਾਂ ਠੀਕ ਆ ਜੀ।
ਜ਼ਰੂਰ ਜੀ, ਜ਼ਰੂਰ।
ਆਪਾਂ ਜੀ ਹੁਣ ਤੁਹਾਨੂੰ ਉੱਥੇ ਲੈ ਕੇ ਚੱਲਦੇ ਜਿੱਥੇ ਕੰਬਾਈਨ ਆ, ਉੱਥੇ ਜਾ ਰਿਹਾ।
ਹੁਣੇ ਲੈ ਲੈਣੇ ਮਸ਼ੀਨ ਦਾ ਆਪਾਂ।
ਹੁਣ ਤੁਹਾਨੂੰ ਦਿਖਾਉਂਦੇ ਕਿਹੜੀ ਮਸ਼ੀਨ ਪਹਿਲਾਂ ਦੇਖਾਂਗੇ ਆਪਾਂ ਜੀ। ਕੰਬਾਈਨਾਂ ਇੱਥੇ ਦੇਖ ਕੇ ਆਏ ਤਕਰੀਬਨ ਕਿਹੜੀ ਕਿਹੜੀ ਦੇਖਿਆ?
ਆਪਾਂ ਮਠਾੜੂ ਉੱਨੀ।
ਪਹਿਲੋਂ ਵੇਖਿਆ ਜੀ ਆਪਾਂ ਮਥਾੜੂ ਬਾਈ ਮਾਡਲ, ਬਾਈ ਸੀ ਨਾ
ਪਹਿਲਾਂ ਉੱਨੀ ਮਾਡਲ, ਫਿਰ ਬਾਈ ਮਾਡਲ।
ਉਹ ਉੱਨੀ
ਹੂੰ, ਪਹਿਲਾਂ ਉੱਨੀ ਸੀ,
ਇਹ ਕਾਲੀ ਸੀ
ਪਹਿਲਾਂ ਵਾਲੀ
ਪਹਿਲਾਂ ਵਾਲੀ ਲਾਲ ਹੀ ਉੱਨੀ ਸੀ।
ਡਿਸਪੋਜ਼ਲ ਵਾਲੀ ਉੱਨੀ ਮਾਡਲ ਸੀ ਸਾਨੂੰ, ਫਿਰ ਐਵੇਂ ਬਾਈ ਦੱਸੀ ਫਿਰ ਜੀ।
ਹਾਂ, ਉੱਨੀ ਮਾਡਲ, ਉੱਨੀ ਮਾਡਲ। ਬਾਈ ਤੋਂ ਮੁੜ ਕੇ ਦੁਬਾਰਾ ਵਿਕਰੀ ਜ਼ੀਰੋ ਟੂ ਵਾਲੀ
ਅੱਛਾ, ਉਹ ਉੱਨੀ ਮਾਡਲ ਹੈ ਤੇ ਉਹ ਜੀ ਆਪਾਂ ਨੂੰ ਮਸ਼ੀਨ ਉਹ ਵੀ ਪਸੰਦ ਆ ਗਈ, ਮਥਾੜੂ ਛਿਆਲੀ ਸੌ ਸੀ। ਫਿਰ ਉਸ ਤੋਂ ਬਾਅਦ ਆਪਾਂ ਦੇਖੀ ਆ ਤਕਰੀਬਨ
ਬਾਈ ਮਾਡਲ।
ਬਾਈ ਮਾਡਲ ਮਥਾੜੂ ਛਿਆਲੀ ਸੌ, ਵਿਸ਼ਾਲ ਦੀ ਕਾਪੀ ਜਮਾ ਬਿਲਕੁਲ ਹੈ। ਮਸ਼ੀਨ ਉਹ ਵੀ ਪਸੰਦ ਸੀ ਬੰਦੇ ਨੇ, ਇਸ ਨੇ ਲੈਣੀ ਆਪਣੇ ਨੇ ਸਾਹਮਣੇ ਵਾਲੇ ਨੇ, ਤੇ ਮਸ਼ੀਨ ਉਹ ਵੀ ਪਸੰਦ ਸੀ। ਫਿਰ ਅਸੀਂ ਤੀਜੇ ਨੰਬਰ ਤੇ ਆਏ ਜੀ ਹਿੰਦ ਦੇ, ਉਹ ਕਿਹੜਾ ਮਾਡਲ ਸੀ?
ਹਿੰਦ ਚੌਵੀ।
ਚੌਵੀ ਮਾਡਲ ਹਿੰਦ ਤੇ ਜੀ, ਬੰਦੇ ਨੂੰ ਪਸੰਦ ਉਹ ਵੀ ਆ ਗਈ। ਫਿਰ ਉਸ ਤੋਂ ਬਾਅਦ ਹੁਣ ਕਿੱਥੇ ਜਾ ਰਹੇ ਹਾਂ?
ਫਿਰ ਹਾਂ, ਹੁਣ ਸੰਦਰਾ ਦੇ ਤਲਵੰਡੀ
ਸੁਰਿੰਦਰਾ ਦੇ। ਹੁਣ ਜੇ ਅਸੀਂ ਆ ਗਏ ਤਕਰੀਬਨ ਤਲਵੰਡੀ ਏਰੀਆ 'ਚ ਆ ਗਏ, ਸੁਰਿੰਦਰਾ ਕੰਬਾਈਨ ਦੱਸੀ ਇੱਥੇ ਖੜੀ ਆ। ਹੁਣ ਉਹ ਦੇਖਦੇ ਆ ਮਾਡਲ ਕਿਹੜਾ, ਪੰਦਰਾਂ ਮਾਡਲ ਹੈ ਜੀ, ਲਾਲ ਇਹਨੂੰ ਪੇਟੀ ਬੰਦ ਨਾਲ ਹੈਗੀ ਆ।
ਪੰਦਰਾਂ।
ਉਹ ਦੇਖਦੇ ਕਿ ਉਹਦਾ ਕੀ ਹਿਸਾਬ ਕਿਤਾਬ, ਜੇ ਪਸੰਦ ਆਉਂਦੀ ਹੈ ਠੀਕ ਹੈ, ਜੇ ਉਹ ਵੀ ਪਸੰਦ ਆ ਗਈ ਤੇ ਫਿਰ ਘਰੇ ਜਾ ਕੇ ਐਡਜਸਟਮੈਂਟ ਕਰਕੇ ਦੇਖਾਂਗੇ ਕਿ ਕਿਹੜੀ ਲੈਣੀ ਆਪਾਂ, ਉੱਥੇ ਜੱਸ ਕਰਾਂਗੇ ਫਿਰ। ਤੇ ਬਾਕੀ ਜਾਂਦੇ ਜਾਂਦੇ ਆਪਾਂ ਇਹਨਾਂ ਨੂੰ ਇੱਥੇ ਕਟਰ ਲੈਣਾ, ਉਹ ਦਿਖਾ ਕੇ ਜਾਵਾਂਗੇ। ਕਟਰ ਬੱਬੂ ਇੱਥੋਂ ਵੇਖ ਲੈ। ਹਾਂ, ਇੱਥੋਂ ਮੋਗਿਓਂ,
ਕਿੱਥੋਂ? ਇਹ ਸਾਡਾ ਕਰੂ
ਮੋਗਾ ਆਪਣੀ ਮਸ਼ੀਨ ਦਾ ਖੜਾ ਹੀ ਬਾਰਾਂ ਛਿਆਲੀ ਦਾ ਨਵਾਂ ਜਿਹਾ ਬਣਾਇਆ ਸੀ ਮੈਂ, ਲੈਣਾ ਹੀ।
ਵੇਖ ਵੇਖ ਲਾਂਗੇ, ਵੇਖ ਲਾਂਗੇ।
ਹਾਂ, ਪੱਕੀ ਗੱਲ ਹੈ।
ਹੋਰ
ਤੇ ਸਟਾਰ ਵਕ ਵੇਖਣੇ ਨੇ ਯਾਰ, ਜਿਹਦਾ ਇੱਥੇ ਜਾਣਾ ਮੋਗੇ ਜਾਣਾ, ਫਿਰ ਉਹ ਤਾਂ ਥੋੜੀ ਵਾਟ ਨਹੀਂ ਗਈ ਇੱਥੋਂ।
ਸਟਾਵਾ ਕੇ ਤੈਨੂੰ ਵਿਖਾ ਦੇਣਾ।
ਨਹੀਂ, ਇੱਥੇ ਥੋੜੀ ਵਾਟ ਨਹੀਂ ਗਈ, ਇੱਥੋਂ ਦਸ ਕਿਲੋਮੀਟਰ ਹੈ ਡੰਗਰੂ, ਡੰਗਰੂ।
ਕੀ ਮੋਗਾ ਡੱਗਰੂ ਫਾਟਕ, ਉੱਥੇ ਹੀ ਆਪਾਂ ਜਾਣਾ ਹੈ, ਉੱਥੇ ਨੇੜੇ ਹੀ ਹੈ।
ਹੂੰ, ਉੱਥੇ ਵੀ ਨੇ। ਅੱਛਾ, ਉੱਥੇ ਜਾ ਰਹੇ ਜੀ। ਉੱਥੇ ਆਪਾਂ ਸਟਾਵਕਰ ਤੇ ਕਰੈਂਕਾਂ ਦੀ ਸਾਈ ਕਰਕੇ ਆਵਾਂਗੇ ਤੇ ਫਿਰ ਪਾਰਟੀ ਬੱਬੂ ਤੂੰ ਕਰੇਗਾ?
ਪਾਰਟੀ ਤੂੰ ਕਰਨੀ, ਸਟਾਫ ਆ ਕਰ, ਸਟਾਫ ਆ ਕਰ, ਤੂੰ ਲੈਣੇ ਕਿ ਮੈਂ ਲੈਣੇ?
ਮੈਨੂੰ ਮਾਰੋ ਤੇ ਗਰੀਬ ਬੰਦੇ ਨੂੰ, ਮੈਂ ਕਰਨੀ ਪਾਰਟੀ।
ਤੇ ਅੱਗੇ ਪਾਰਟੀਆਂ ਵਾਧੂ ਕਰਤੀਆਂ ਨੇ ਮੈਂ।
ਸਟਾਰ ਵਕਰ ਥੋੜਾ ਪਾਰਟੀ ਹੁੰਦੀ ਉਹਦਾ।
ਮੈਂ ਤਾਂ ਵੀ
ਆਹ ਕਰੇਗਾ ਬੰਦਾ ਸਾਡਾ ਸ਼ਾਹ ਹੈਗਾ ਜੀ, ਬੰਦਾ ਸੇਠ ਬੰਦਾ, ਇਹ ਪਾਰਟੀ ਕਰੇਗਾ, ਕਰੇਗਾ ਨਾ?
ਨਹੀਂ ਕਰ ਲਾਂਗੇ।
ਨਹੀਂ ਨਹੀਂ,
ਹਾਂ, ਇਹ ਵੀਡੀਓ ਵਿੱਚ ਨਾ ਆਦੇ ਕਰ ਲਾਂਗੇ।
ਨਹੀਂ ਨਹੀਂ,
ਮੇਰੀ ਗੱਲ ਸੁਣ, ਪਾਰਟੀਆਂ ਅੱਗੇ ਕਿੰਨੀਆਂ ਕਰਤੀਆਂ ਨੇ?
ਹਾਂ, ਆਹ ਕਰੂਗਾ ਇਹ ਬੰਦਾ ਪਾਰਟੀ, ਤਾਂ ਤੈਨੂੰ ਕਾਰ ਫੜਾਈ ਹੋਵੇ ਵੇਖੋ ਸਵੇਰ ਦੀ ਵੀ ਤੂੰ ਹੀ ਚਲਾਣੀ, ਵੀ ਤੂੰ ਹੀ ਮਾਲਕ ਤੇਰੀ ਚਲਾ, ਅਸੀਂ ਨਾਲ ਤੇਰੇ ਆਪਣਾ ਨੌਕਰ ਹੀ ਹੈ।
ਪਾਰਟੀਆਂ ਬਹੁਤ ਕੀਤੀਆਂ ਨੇ, ਮੈਂ ਗੱਲ ਹੈ
ਬਾਡੀ ਗਾਰਡ ਆ, ਬਾਡੀ ਗਾਰਡ
ਹਾਂ ਬਾਈ, ਤੂੰ ਨਹੀਂ ਹੱਸਦਾ ਪਿਆ, ਕੀ ਗੱਲ ਹੈ?
ਮੈਂ ਤਾਂ ਨਹੀਂ ਹੱਸੀ ਹੈ, ਬੋਲੀ ਹੈ।
ਬਾਉਂਸਰ ਆ, ਬਾਉਂਸਰ।
ਨਹੀਂ, ਵੀਹ ਵੀਹ ਹਜ਼ਾਰ ਤੂੰ YouTube ਤੋਂ ਲੈਣਾ ਮਹੀਨੇ ਦਾ, ਅਸੀਂ ਲੈਣਾ ਵੀਹ ਹਜ਼ਾਰ ਤੂੰ ਮਹੀਨੇ ਦਾ ਲੈਣਾ YouTube ਤੋਂ।
ਪੂਰਾ ਨਹੀਂ ਹੱਸਦਾ, ਖੁੱਲ ਕੇ ਹੱਸ। ਹੈਂ, ਕਿਵੇਂ? ਓਹੋ, ਜਦੋਂ ਆਏ ਨਾ ਆਪਾਂ ਉਦੋਂ ਪਾਰਟੀ ਕਰਾਂਗੇ ਖੁੱਲ, ਜਿੰਨੀ ਮਰਜ਼ੀ ਕਰਾ ਲੈ ਤੁਸੀਂ ਪਾਰਟੀ। ਪਾਰਟੀ ਚੱਕਰ ਨਹੀਂ ਹੈਗਾ, ਪਾਰਟੀਆਂ ਦੇਖੋ ਅਸੀਂ ਕਰਦੇ ਰਹਿੰਦੇ, ਬੱਬੂ ਨੂੰ ਪਤਾ ਪਾਰਟੀ ਸਾਡੀ ਬਹੁਤ ਚੱਲਦੀ ਰਹੀ, ਚੱਲਦੀ ਨਾ।
ਪਾਰਟੀਆਂ ਚੱਲਦੀਆਂ ਰਹਿੰਦੀਆਂ ਨੇ।
ਹਾਂ, ਬਾਕੀ ਪੈਸੇ ਅਸੀਂ ਲਾਵੀ ਤਾਂ ਦੋਵੇਂ ਡਰ ਡਰ ਕੇ, ਤੂੰ ਲਾ ਉਹਦਾ ਤੂੰ ਲਾ, ਪਾਰਟੀ ਬਹੁਤ
ਪਾਰਟੀ ਸ਼ਾਮ ਨੂੰ ਜਾਂਦੀ।
ਚਲ ਬਰਗਰ ਖਵਾ ਦੇ ਯਾਰ ਚੰਗਾ ਬਰਗਰ।
ਕਰੀਦਾ ਹੈ। ਬਰਗਰ ਨਹੀਂ ਯਾਰ, ਉੱਥੇ ਸ਼ਹਿਰ ਖਾਵਾਂਗੇ ਜੋ ਕੁਝ ਖਾਦਾ। ਠੀਕ ਹੈ, ਠੀਕ ਹੈ ਬਾਬੂ।
ਤਾਂ ਵੀਰ ਵੀਰ ਦੀ ਸਲਾਹ ਲੈ ਲੈ ਕਿਹੜੀ ਪਸੰਦ ਆਈ।
ਕੀ ਵੀਰ ਕਹਿਣਾ?
ਬਸ ਠੀਕ ਹੈ।
ਕੀ
ਮੈਂ ਵੀਰ ਦੀ ਸਲਾਹ ਲੈ ਲੈ ਕਿਹੜੀ ਪਸੰਦ ਆਈ ਵੀਰ ਫਿਰ ਆਪਣੇ।
ਆਪਾਂ ਨੂੰ ਦੋ ਹੀ ਪਸੰਦ ਹੈ, ਹਿੰਦ ਆ ਗਈ ਤੇ ਆਪਣੀ ਦੂਜੀ
ਕਿਹੜੀ?
ਬਾਈ ਮਾਡਲ
ਬਾਈ ਮਾਡਲ।
ਬਾਈ ਮਾਡਲ
ਅੱਛਾ, ਹਿੰਦਰੀ ਦਾ ਜੇ ਪੱਲੀ ਨਹੀਂ ਲਾਈ ਤਾਂ ਉਹ ਕਿਵੇਂ ਪਸੰਦ ਆ ਗਈ ਹੈ?
ਉਹ ਜਦ ਹੈਗੀ ਚੌਵੀ ਮਾਡਲ ਆ ਤੇ ਫਿਰ
ਦੀ ਬਾਈ, ਹੀਰਾ ਦਾ ਭਲਾ ਰੂੜੀ ਤੇ ਪਿਆ ਹੋਵੇ,
ਹੈਂ,
ਚੌਵੀ ਮਾਡਲ ਆ ਤੇ ਫਿਰ
ਹੀਰਾ ਦਾ ਭਲਾ ਰੂੜੀ ਤੇ।
ਅੱਛਾ, ਉਹ ਮਾ ਇਹ ਇਹ ਜੀ ਇਹਨਾਂ ਨੇ ਮਾਡਲ ਤੇ ਪਸੰਦ ਕਰ ਲਈ ਹੈ, ਮਾਡਲ ਤੇ ਵੀ ਵਿੱਚ ਵੇਖਿਆ ਕੁਛ ਵੀ ਨਹੀਂ, ਤੇ ਮਾਡਲ ਤੇ ਵੀ ਕਹਿੰਦੇ ਸਾਨੂੰ ਪਸੰਦ ਹੈ।
ਤੇ ਪੇਟੀ ਉਹਦਾ ਪੇਟੀ ਬੰਦ ਇੰਜਣ ਲਾਉਣ ਨਾ ਦਿੰਦੇ ਨੇ।
ਉਹ ਮਸ਼ੀਨ ਮਹਿੰਗੀ ਹੈ ਥੋੜੀ ਜੀ, ਮਹਿੰਗੀ ਹੈ ਨਾ?
ਕੋਈ ਗੱਲ ਨਹੀਂ, ਵੇਖ ਲਾਂਗੇ ਆਪਾਂ,
ਹਾਂ
ਮਹਿੰਗੀ ਤਾਂ ਬਾਈ ਹੈਗੀ ਆ ਫਿਰ।
ਵੇਖ ਲਾਂਗੇ, ਮਹਿੰਗੀ ਤਾਂ ਫਿਰ ਹੋਣੀ ਹੈ।
ਹਾਂ, ਮਸ਼ੀਨ ਤੁਸੀਂ ਉਹ ਲਓ ਜਿਹੜੀ ਪੜਤੇ ਹੀ ਥੋੜੀ ਜਿਹੀ ਬਣੇ ਨਾ, ਵੀ ਨਵੀਂ ਦਾ ਹਿਸਾਬ ਨਾਲ ਲਓ, ਕਿਉਂਕਿ ਆਪਾਂ ਪੁਰਾਣੀ ਤਾਂ ਫਿਰ ਵੀ ਵੇਚ ਲਾਂਗੇ ਦੋ ਤਿੰਨ ਚਾਰ ਲਾ ਕੇ ਨਾ ਥੋੜੀ ਜਿਹੀ, ਜਿੱਦਾਂ ਪੰਦਰਾਂ ਮਾਡਲ ਦੇ ਰੇਂਜ ਤੁਸੀਂ ਜਾਓ, ਕਿਉਂਕਿ
ਪੜਤੇ ਹੁੰਦਾ ਵੀਰ।
ਉਹ ਮੈਂ ਚੰਗੀ ਉਹ ਮਸ਼ੀਨ ਹੈ ਪੇਟੀ ਬੰਦ ਤਿੰਨ ਨਾਲ ਤੇ ਮੰਨ ਲਓ ਚੱਲ ਕੋਈ ਐਵਰੇਜ ਵੀ ਹੈ ਤੇ ਕੋਈ ਮੇਨਟੇਨੈਂਸ ਨਹੀਂ ਹੈ ਇੰਨੀ।
ਪੈਸੇ ਵੀ ਥੋੜੇ ਆ। ਹਾਂ,
ਬੀ ਐਸ ਫੋਰ ਦਾ ਦੇਖਭਾਲ ਬਾਹਲੀ ਹੈ ਤੇ ਫਿਰ ਉਹ ਚੱਲੀ ਜਾਏਗੀ, ਫਿਰ ਵੇਚਣ ਵੂਚਣ ਵਾਲਾ ਨਾਂ
ਐਵਰੇਜ ਦਾ ਵੀ ਫਰਕ ਹੈਗਾ, ਉਹ ਚੱਲਣ ਦਾ ਵੀ ਫਰਕ ਹੈ।
ਇਹਦਾ ਹਾਂ ਇਹਦਾ ਚਲੋ ਦੇਖਦੇ ਆ ਫਿਰ ਤੈਨੂੰ ਕਿਹੜੀ ਤੈਨੂੰ ਪਸੰਦ ਆਵੇ, ਸ਼ਾਮ ਨੂੰ
ਲੈਣਾ ਹੀ ਨਹੀਂ ਫਿਰ।
ਕੋਈ ਹਾਂਜੀ,
ਘਰੇ ਘਰੇ ਜਾ ਕੇ ਇਨਵੈਸਟਮੈਂਟ। ਤੇ ਹੁਣ ਜੇ ਲਾਸਟ ਆਪਣੀ ਸੁਰਿੰਦਰਾ ਹੈਗੀ ਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਦਸ਼ਮੇਸ਼ ਦਿਖਾਵਾਂਗੇ ਆਪਣੀ, ਥੋੜਾ ਜਿਹਾ ਇਹਨਾਂ ਨੂੰ ਮਾੜਾ ਜਿਹਾ ਅੰਤਰ ਧਿਆਨ ਨਹੀਂ ਦੇਣਾ ਬਸ ਉਹਦਾ, ਤੇ ਇਹਨਾਂ ਨੂੰ ਚਲਾਵਾਂਗੇ ਤੇ ਬੱਸ ਬੱਸ ਚੜ੍ਹੇਗਾ, ਤੈਨੂੰ ਛੱਡ ਕੇ ਆਉਣਾ ਪਊਗਾ।
ਅਸੀਂ ਗੱਡੀ ਲੈ ਕੇ ਜਾਵਾਂਗੇ ਜੈਡੀ ਆਈ
ਅੱਛਾ, ਸਾਨੂੰ ਫਿਰ ਉੱਥੇ ਲਾਈ ਜਾ ਜੀ, ਤੁਸੀਂ ਗੱਡੀ ਲੈ ਜਾ।
ਨਾ, ਜਿਹੜੀ ਅੰਦਰ ਲਾਈ ਖਲੀ ਗੱਡੀ ਉਹ ਵਾਲੀ।
ਅੱਛਾ, ਉਹ ਲੈ ਜੀ, ਉਹ ਲੈ ਜੀ, ਗੱਡੀ ਗੁੱਡੀ ਕੋਈ ਚੱਕਰ ਨਹੀਂ, ਭਾਵੇਂ ਇਹ ਲੈ ਜੀ ਭਾਵੇਂ ਉਹ ਲੈ ਜੀ, ਗੱਡੀ ਦਾ ਨਹੀਂ ਕੋਈ ਚੱਕਰ ਹੈਗਾ, ਮਾਨੇ ਤਾਂ ਸਾਨੂੰ ਫਿਰ ਇੱਥੇ ਲਾਈ ਜਾ ਨਾ।
ਇਹ
ਤੇ ਆਵਾ ਫਿਰੋਜ਼ਪੁਰ ਕੱਢ ਜ਼ਰੂਰ ਵੇਖ ਕੇ ਜਾਣਾ ਐਮਪੀ ਕੋਲੋਂ।
ਵੇਖ ਕੇ ਵੇਖ ਕੇ।
ਠੀਕ ਹੈ ਬਾਬੂ, ਇਹਦੀ ਸਾਈ ਕਰਵਾ ਕੇ ਜਾਣੀ ਹੈ।
ਠੀਕ ਠੀਕ
ਹੈਲੋ,
ਕਟਰ ਦੀ।
ਹਾਂ ਠੀਕ ਹੈ, ਤੇ
ਠੀਕ ਆ ਜੀ।
ਤਾਂ ਹੀ ਪਾਰਟੀ ਬਣੇਗੀ ਨਾ ਫਿਰ।
ਪਾਰਟੀ ਤੇਰੇ ਕੋਲ ਹੋ ਜਾਏਗੀ। ਆ ਪਾਰਟੀ ਫਿਰ ਇਹਦੇ ਕੋਲ ਹੋ ਜਾਣੀ ਹੈ।
ਮੈਂ ਪੜ ਗਿਆ ਤਲਵੰਡੀ ਤੋਂ।
ਇਹਨੇ ਜੀ ਆਪਾਂ ਕਟਰ ਦਵਾ ਕੇ ਲਿਜਾਣਾ ਹੈ। ਮੈਂ ਲੈਣੀ ਛਤਰੀ ਇੱਕ, ਆਪਾਂ ਸੌਦਾ ਇਕੱਠਾ ਹੀ ਕਰਾਂਗੇ ਦੋਨੇ।
ਹਾਂ, ਤਲਵੰਡੀ ਤੋਂ ਥੋੜੀ ਪਿੱਛੇ ਰਹਿ ਗਿਆ।
ਤੇ ਹੁਣ ਤੁਹਾਨੂੰ ਦਿਖਾਉਂਦੇ ਸੁਰਿੰਦਰਾ ਕੋਲ ਲੈ ਕੇ ਚੱਲਦੇ ਆ, ਉੱਥੋਂ ਦਾ ਦਿਖਾਉਂਦੇ ਆ, ਕਿਉਂਕਿ ਅਸੀਂ ਵੀਡੀਓ ਨਹੀਂ ਬਣਾ ਸਕਦੇ ਜਿੰਨਾ ਚਿਰ ਅਸੀਂ ਸੌਦਾ ਨਹੀਂ ਨਾ ਕਰਦੇ ਬੰਦੇ ਨਾਲ, ਉਹਨਾਂ ਟਾਈਮ ਅਸੀਂ ਵੀਡੀਓ ਨਹੀਂ ਬਣਾ ਸਕਦੇ।
ਉਹ ਆਂਦਾ ਦਸ ਮਾਡਲ ਤਾਂ ਵੇਗੀ, ਉਹ ਆਂਦਾ ਪੰਦਰਾਂ ਪੰਦਰਾਂ ਵੇਖੋ, ਆਂਦਾ ਆਂਦਾ ਕੋਈ ਪੈਸੇ ਆ ਠੱਲ ਲਿਆ ਜਾਂਦਾ।
ਅਸੀਂ ਉਹਦਾ ਫੋਟੋ ਤੁਹਾਨੂੰ ਲਾ ਦੇਣਾ ਜ਼ਰੂਰ ਹੈ। ਆਪਾਂ ਜੀ ਪਹੁੰਚ ਗਏ ਤਕਰੀਬਨ ਤਲਵੰਡੀ ਤੋਂ ਪਿੱਛੇ, ਕਿੰਨਾ ਕੁ ਪਿੱਛੇ ਤਲਵੰਡੀ ਤੋਂ?
ਉਹ ਤਲਵੰਡੀ ਆ ਗਈ।
ਤਲਵੰਡੀ ਦਾ ਹੈਗਾ ਪੰਜ ਚਾਰ ਕਿਲੋਮੀਟਰ ਪਿੱਛੇ ਆ ਜੀ।
ਉਹ ਫੋਟੋ ਕਰ ਦੇ ਹੁੰਦਾ ਬੋਰਡ ਦਾ।
ਤੇ ਆ ਬਾਪੂ ਜੀ ਬੈਠੇ ਹੁੰਦੇ ਆ, ਤੇ ਇੱਥੇ ਜੀ ਇੱਧਰ ਸਾਹਮਣੇ ਰੋਡ ਆ ਜੀ, ਉਹ ਵੱਡਾ ਰੋਡ ਆ ਜਿਹੜਾ ਆਪਣਾ ਗੰਗਾ ਨਗਰ ਤੋਂ ਅੰਮ੍ਰਿਤਸਰ, ਉਹ ਰੋਡ ਤੇ ਦੁਕਾਨ ਆ ਜੀ। ਤਲਵੰਡੀ ਤੋਂ ਚਾਰ ਕਿਲੋਮੀਟਰ ਪਿੱਛੇ ਆ, ਇਧਰੋਂ ਮੁੱਦਕੀ ਤੋਂ ਅੱਗੇ ਆ। ਤੇ ਦੇਖੋ ਜੀ, ਇਹਨਾਂ ਕੋਲੇ ਸਮਾਨ ਆ ਤਕਰੀਬਨ ਬਹੁਤ ਜ਼ਿਆਦਾ ਪਿਆ ਕੰਬਾਈਨਾਂ ਦਾ, ਯਾਨੀ ਕਿ ਪੁਰਾਣੀਆਂ ਕੰਬਾਈਨਾਂ ਦਾ, ਜਿੱਦਾਂ ਲੋਕ ਪੁਰਾਣੀਆਂ ਕੰਬਾਈਨਾਂ ਦਾ ਜਿੱਦਾਂ ਕੋਈ ਲੈ ਲੈਂਦੇ, ਯਾਨੀ ਕਿ ਨਵਾਂ ਨਹੀਂ ਪਾਉਣਾ ਚਾਹੁੰਦੇ, ਪੁਰਾਣਾ ਸਮਾਨ ਵਗੈਰਾ ਪਾਉਂਦੇ ਆ। ਉਸ ਤਰ੍ਹਾਂ ਇੱਥੇ ਜੀ ਜਿਹੜਾ ਜਿੱਦਾਂ ਹੁਣ ਸਟਾਫ ਵਗੈਰਾ ਜਾਂ ਕੋਈ ਵੀ ਲੈਣਾ, ਚਾਦਰ ਦੇ ਵਿੱਚ ਉਹ ਪੈਂਹਠ ਸੱਤਰ ਰੁਪਏ ਦੀ ਕਿਲੋ ਦੇ ਹਿਸਾਬ ਨਾਲ ਮਿਲਦਾ, ਪੈਂਹਠ ਰੁਪਏ ਲਾ ਲਓ। ਤੇ ਜਿਹੜਾ ਕਿ ਆਪਾਂ ਛਾਵਟ ਲੈਣੀ ਹੈ ਸੱਤਰ ਰੁਪਏ ਕਿਲੋ, ਤੇ ਮੋਟੀ ਪਤਲੀ ਕੋਈ ਵੀ ਲੈਣੀ ਆ, ਕੋਈ ਹਿੱਸਾ ਜਿੱਦਾਂ ਕਿ ਰੇਟ ਦੇ ਹਿਸਾਬ ਨਾਲ ਜਿਵੇਂ ਜਿਵੇਂ ਸਮਾਨ ਆ ਉਵੇਂ ਰੇਟ ਆ ਵੀ, ਯਾਨੀ ਕਿ ਲਾਸਟ ਤੱਕ ਭਾਰਾ ਲੋਹਾ ਮੋਟਾ ਅੱਸੀ ਰੁਪਏ ਦੇ ਲਗਭਗ ਹੈਗਾ। ਤੇ ਦੇਖੋ ਜੀ, ਇਹ ਬਹੁਤ ਸਮਾਨ ਇਹਨਾਂ ਕੋਲ ਹੈਗਾ, ਤੇ ਬਹੁਤ ਟਾਇਰ ਟੂਰ ਵਗੈਰਾ, ਸਟਿਪਨੀ ਵਗੈਰਾ ਕੁਝ ਵੀ ਲੈਣਾ ਹੋਵੇ ਤੇ ਇਹ ਤੁਹਾਨੂੰ ਦੁਕਾਨ ਦੱਸ ਦਿਓ ਜੀ। ਆਪਾਂ ਇੱਧਰ ਸਾਹਮਣੇ ਰੋਡ ਹੈ, ਇੱਧਰ ਦੇਖੋ ਜੀ, ਬਾਹਰ ਵੀ ਕੰਬਾਈਨਾਂ ਵਗੈਰਾ ਖੜੀਆਂ ਕੁਆੜ ਮਾਰਕੀਟ 'ਚ। ਤੇ ਤੁਹਾਨੂੰ ਆਪਾਂ ਰੋਡ ਦਿਖਾਣਾ ਜੀ। ਆ ਕੇ ਐਸ ਦੀ ਬਹੁਤ ਵਧੀਆ ਚੈਸੀ ਖੜੀ ਆ, ਮਾਡਲ ਮੇਰੇ ਹੱਥ 'ਚ ਚੌਦਾਂ ਕੋਈ ਹੋਊਗੀ।
ਇੱਧਰ ਜੀ ਆਹ ਰੋਡ ਆ ਜੀ ਗੰਗਾ ਨਗਰ ਤੇ ਅੰਮ੍ਰਿਤਸਰ ਵਾਲਾ ਰੋਡ ਆ, ਤੇ ਮੁੱਦਕੀ ਦੇ ਪਿੱਛੇ ਖੜ੍ਹਾ ਜੀ। ਇੱਥੇ ਕਬਾੜ ਮਾਰਕੀਟ ਹੈਗੀ ਆ, ਬਹੁਤ ਵਧੀਆ ਤੇ ਸਸਤਾ ਸਮਾਨ ਮਿਲਦਾ। ਆਪਾਂ ਜੀ ਹੁਣ ਤੁਹਾਨੂੰ ਲੈ ਕੇ ਚੱਲਦੇ ਸੁਰਿੰਦਾ ਕੋਲੇ।
ਟੱਪੇ ਚੰਗੀ ਨਾਲ ਨੌ ਸੋਲਾਂ ਵਾਲੇ ਟਾਇਰ ਹੈਗੇ ਨੇ ਯਾਰ।
ਤੇ ਟਾਇਰ ਵੀ ਚੰਗੇ ਆ, ਇੱਕੀ ਨਰਮਾ ਕੱਲਾ ਟਾਇਰ ਆ।
ਆ ਜੀ ਮਸ਼ੀਨ ਸੇਲ ਆ harjas, ਦਿਖਾਉਂਦੇ ਜੀ। Guru Nanak ਮਸ਼ੀਨ ਖੜੀ ਆ ਪੇਟੀ ਬੰਦ ਨਾਲ। ਕਿਹੜਾ ਮਾਡਲ ਬੱਬੂ ਇਹ Guru Nanak?
ਉਹ ਨਾ ਪਿੱਛੇ ਨੂੰ ਪੁੱਛ।
ਟਾਇਰ ਜੀ ਇਹਦੇ ਤਕਰੀਬਨ ਪੈਂਤੀ ਕੁ ਪੈਸੇ ਹੈਗੇ ਆ, ਨਾਲ ਦੇ ਟਾਇਰ ਨੇ ਇਹਦੇ। ਤੇ ਪੇਟੀ ਬੰਦ ਖੜੀ ਹੈ, Guru Nanak ਮਾਡਲ ਹੈਗੀ ਆ ਜੀ ਇਹ। ਨੌ ਹੈ ਕਿਹੜਾ ਪੁੱਛੀ ਮਾੜਾ ਆਵਾਜ਼ ਮਾਰ ਕੇ।
Guru Nanak ਕਿਹੜਾ ਮਾਡਲ ਜੀ? ਗਿਆਰਾਂ ਮਾਡਲ।
ਗਿਆਰਾਂ ਮਾਡਲ ਜੀ ਪੇਟੀ ਬੰਦ ਨਾਲ, ਤੇ ਮਸ਼ੀਨ ਚੰਗੀ ਆ ਜੀ, ਲੋਕਲ ਚੱਲੀ ਆ, ਚੰਗੀ ਕੰਡੀਸ਼ਨ ਦੀ ਮਸ਼ੀਨ ਆ। ਇੱਧਰ ਬਾਕੀ ਖੜੀ ਆ ਜੀ harjas। ਇਹ ਕਿਹੜਾ ਮਾਡਲ ਹੈ? ਇਹ ਆ ਜੀ ਦਸ ਮਾਡਲ, ਪੇਂਟ ਤਕਰੀਬਨ ਥੋੜ੍ਹਾ ਘਣਾ ਦੁਬਾਰਾ ਹੋਇਆ ਇਹਨੂੰ। ਮਸ਼ੀਨ ਇਹ ਵੀ ਚੰਗੀ ਆ। ਟਾਇਰ ਟੂਰ ਦੇਖੋ ਤੁਸੀਂ ਕਿੱਦਾਂ ਦੇ। ਇੱਧਰ ਸੱਤਰ ਪੈਸੇ ਆ ਜੀ,
ਵੱਡਾ ਗੇਅਰ ਲੱਗਿਆ।
ਇੱਧਰ ਪੰਜਾਹ ਕੁ ਪੈਸੇ ਹੈਗਾ। ਵੱਡਾ ਗੇਅਰ ਲੱਗਿਆ ਜੀ ਇਹਨੂੰ, ਚਾਰ ਗੇਅਰ ਆ। ਤੇ ਮਸ਼ੀਨ ਦੇ ਪਿੱਛੇ ਵਾਲੇ ਟਾਇਰ ਨੌ ਸੋਲਾਂ ਤੁਹਾਨੂੰ ਚੈੱਕ ਕਰਾਉਂਦੇ। ਨੌ ਸੋਲਾਂ ਦੇ ਟਾਇਰ ਤਕਰੀਬਨ ਸੱਠ ਪੈਸੇ ਹੈਗੇ ਆ, ਬੈਟਰੀ ਬੂਟਰੀ ਓਕੇ, ਤੇ ਮਸ਼ੀਨ ਇਹ ਵੀ ਚੰਗੀ ਆ ਜੀ। ਤਕਰੀਬਨ ਮਸ਼ੀਨ ਦੀ ਰਿਪੇਅਰ ਹੋਈ ਹੋਈ ਆ ਲਗਭਗ, ਕੋਈ ਉਹ ਗੱਲ ਨਹੀਂ ਹੈਗੀ ਕਿ ਇੱਦਾਂ ਦੀ ਆ। Guru Nanak ਇੱਧਰ ਖੜੀ ਸਾਹਮਣੇ ਹਿੰਦ ਨੌ ਮਾਡਲ ਹੈ। ਇਹ ਤਿੰਨੇ ਹੀ ਮਸ਼ੀਨਾਂ ਪੇਟੀ ਬੰਦ ਦੇ ਵਿੱਚ ਨੇ। ਇੱਧਰ ਹਿੰਦ ਆ ਜੀ ਨੌ ਮਾਡਲ ਹੈ ਮਸ਼ੀਨ, ਇਹ ਵੀ ਚੰਗੀ ਕੰਡੀਸ਼ਨ ਦੀ ਆ, ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਇਹ ਹੈਗੀ ਆ ਜੀ, ਇੱਧਰ ਨੂੰ ਦੇਖਦੇ ਕਿਤੇ ਕੋਈ ਸੱਪ ਸੁੱਪ ਨਾ ਪਿਆ ਹੋਵੇ। ਦੇਖੋ ਜੀ ਇਹਦੀ ਪਹਿਲੋਂ ਕੰਡੀਸ਼ਨ ਚੈੱਕ ਕਰੋ, ਜਿੱਦਾਂ ਕਿ ਥੋੜ੍ਹੀ ਜਿਹੀ ਰੰਗ ਤੋਂ ਜ਼ਰੂਰ ਦਾਸ ਹੈਗੀ ਆ ਕਿ ਥੋੜ੍ਹਾ ਜਿਹਾ ਰੰਗ ਉੱਡਿਆ, ਯਾਨੀ ਕਿ ਐਲੀਵੇਟਰ ਤਕਰੀਬਨ ਬਿਲਕੁਲ ਸਹੀ ਚੰਗੀ ਕੰਡੀਸ਼ਨ 'ਚ ਆ, ਕੋਈ ਇਹ ਗੱਲ ਨਹੀਂ ਹੈਗੀ ਕਿ ਐਲੀਵੇਟਰ ਗਲੇ ਗੁਲੇ ਹੋਣਗੇ ਕਿਤੋਂ। ਚੈੱਕ ਕਰੋ ਇੱਧਰੋਂ ਰੇਲਾਂ ਰੂਲਾਂ ਵਗੈਰਾ ਚੰਗੀ ਹਾਲਤ 'ਚ ਹੈ ਜੀ। ਹਿੰਦ ਨੌ ਮਾਡਲ ਪੇਟੀ ਬੰਦ ਨਾਲ। ਆਪਾਂ ਤੁਹਾਨੂੰ ਇੰਜਨ ਵੀ ਦਿਖਾਉਂਦੇ ਉੱਪਰ ਚੜ੍ਹ ਕੇ। ਤੇ ਬਾਕੀ ਇੱਧਰੋਂ ਚੈੱਕ ਕਰੋ ਜੀ, ਪਿੱਛੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸੀਪਾ ਸੁਪਾ ਜੀ ਇਹਦੇ ਮੇਰੇ ਸਾਥ ਸਤਵੰਜਾ ਇੰਚ ਸੀਪ ਹੋਊਗੀ। ਸਟਾਫ ਵਰਕਰ ਵੀ ਨਵੇਂ ਪਾਏ ਆ ਜੀ, ਛੇ ਸਟਾਫ ਵਰਕਰ ਆ ਜੀ। ਪਿੱਛੇ ਵਾਲੇ ਟਾਇਰ ਚੈੱਕ ਕਰੋ, ਪਿੱਛੇ ਵਾਲੇ ਟਾਇਰ ਤਕਰੀਬਨ ਹੈਗੇ ਆ ਜੀ ਇਹ ਚਾਲੀ ਕੁ ਪੈਸੇ ਹੈਗੇ ਆ, ਇੱਕੀ ਮਾਡਲ ਦੇ ਜੀ। ਬਾਕੀ ਤੁਹਾਨੂੰ ਉੱਪਰ ਲੈ ਕੇ ਚੱਲਦੇ ਇੰਜਨ ਕੋਲੇ। ਇੰਜਨ ਚੈੱਕ ਕਰੋ ਜੀ, ਇੰਜਨ ਕੋਕਾ ਪੀਸ ਆ ਜੀ, ਪੇਟੀ ਬੰਦ ਇੰਜਨ ਹੈ, ਪੂਰੀ ਚੰਗੀ ਕੰਡੀਸ਼ਨ ਦੇ ਵਿੱਚ ਹੈ ਤੇ ਵਧੀਆ ਸਾਂਭਿਆ ਜੀ ਇੰਜਨ। ਉੱਪਰੋਂ ਲੁੱਕ ਇਦਾਂ ਦੀ ਹੈ ਜੀ ਕੰਬਾਈਨ ਦੀ, ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਟੈਂਕ ਵਗੈਰਾ, ਟੈਂਕ ਟੁੰਕ ਵੀ ਵਿੱਚੋਂ ਓਕੇ ਆ, ਸਾਫ਼ ਹੀ ਆ ਜੀ। ਮਸ਼ੀਨ ਲੋਕਲ ਚੱਲੀ ਆ ਤੇ ਰੰਗ ਤਾਂ ਜ਼ਰੂਰ ਥੋੜ੍ਹੀ ਜਿਹੀ ਦਾਸ ਹੈ ਤੇ ਇੰਜਣ ਪੇਟੀ ਬੰਦ ਹੈ, ਰੇਡੀਏਟਰ ਵੀ ਤਕਰੀਬਨ ਨਵਾਂ ਹੀ ਆ। ਹਿੰਦ ਦਾ ਚਾਹਵਾਨ ਹੈ ਤਾਂ ਜ਼ਰੂਰ ਕਮੈਂਟ ਕਰਿਆ ਜੀ ਆਪਾਂ ਨੂੰ। ਚੰਗੀ ਕੰਡੀਸ਼ਨ 'ਚ ਮਸ਼ੀਨ ਆ ਤੇ ਤੁਹਾਨੂੰ ਦੂਸਰੀ ਸਾਈਡ ਲੈ ਕੇ ਚੱਲਦੇ ਆ।
ਬਾਡੀ ਲਾਈਨ ਦੀ ਮਸ਼ੀਨ ਓਕੇ ਆ ਜੀ ਬਿਲਕੁਲ, ਕਿਤੋਂ ਕੋਈ ਉਹ ਗੱਲ ਨਹੀਂ ਹੈਗੀ। ਅਸੈਂਬਲੀ ਥੋੜੀ ਚੈੱਕ ਕਰੋ, ਤੁਹਾਨੂੰ ਥੱਲੋਂ ਵੀ ਦਿਖਾਉਂਦੇ, ਥੱਲੋਂ ਵੀ ਤਕਰੀਬਨ ਪਰ ਮੈਂ ਤਾਂ ਸਹੀ ਆ, ਛੋਟੇ ਗੇਅਰ 'ਚ ਲੱਗਦੇ ਆ ਜੀ। ਟਾਇਰ ਜੀ ਥੋੜਾ ਜਿਹਾ ਕਮਜ਼ੋਰ ਨੇ ਇਹਦੇ, ਜਿਵੇਂ ਕਿ ਚਾਲੀ ਕੁ ਪੈਸੇ ਹੈਗੇ ਆ ਇਹਦੇ ਵੀ, ਚਾਲੀ ਪੰਜਾਹ ਪੈਸੇ। ਤੇ ਚੈਨ ਚੂਨ ਬਿਲਕੁਲ ਓਕੇ ਆ। ਬਾਕੀ ਤੁਹਾਨੂੰ Guru Nanak ਕੋਲ ਲੈ ਕੇ ਚੱਲਦੇ ਗਿਆਰਾਂ ਮਾਡਲ ਕੋਲੇ। ਇਹਦੇ ਜੀ ਪਿੱਛੇ ਟਾਇਰ ਚੈੱਕ ਕਰੋ Guru Nanak ਦੇ ਜੀ, ਇਹ ਜੀ Guru Nanak ਹੈ ਸਾਹਮਣੇ। ਇਹਦਾ ਹੈਗਾ ਜੀ ਸੱਤਰ ਪਝੱਤਰ ਪੈਸੇ ਟਾਇਰ ਹੈਗਾ ਪਿੱਛੇ ਵਾਲਾ। ਤੇ ਹੁਣ ਸਟਾਫ ਅਕਰ ਪਿੱਛੋਂ ਸੌੜ ਜੀ ਖੜੀ ਆ ਜੀ ਇਹਦੇ ਪਿੱਛੋਂ ਆਪਾਂ ਤੁਹਾਨੂੰ ਦਿਖਾਉਂਦੇ। ਤੇ ਕੋਈ ਵੀ ਲੈਣ ਦਾ ਚਾਹਵਾਨ ਹੈ ਤਾਂ ਆਪਣਾ ਜਰੂਰ ਕਮੈਂਟ ਕਰਿਆ ਜੀ।